ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸੀ ਲਾਸਟ ਜੋਤੀ ਜੋਤ ਸਮਾਗਮ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ, ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਲਾਸਟ ਜੋਤੀ ਜੋਤ ਸਮਾਗਮ ਤੇ। ਕਰਵਾਉਂਦੇ ਹਾਂ ਤੁਹਾਨੂੰ ਸੰਗਤ ਦੇ ਦਰਸ਼ਨ, ਕਰਵਾਉਂਦੇ ਹਾਂ ਤੁਹਾਨੂੰ ਵਿਊ। ਬਣੇ ਰਹੋ ਵੀਡੀਓ ਦੇ ਵਿੱਚ। ਜਥਾ ਆਪਣਾ ਰੈਡੀ ਆ ਤੇ ਚੱਲਦੇ ਆ ਆਪਾਂ ਗੁਰੂ ਘਰ ਦਰਸ਼ਨ ਕਰਨ, ਤੇ ਬਣੇ ਰਹੋ ਵੀਡੀਓ ਦੇ ਵਿੱਚ, ਵਿਖਾਉਂਦੇ ਹਾਂ ਤੁਹਾਨੂੰ ਸੰਗਤ ਦਾ ਵਿਊ।
ਮਾਤਾ ਜੀ ਗੁਰੂ ਚਰਨਾਂ ਵਾਸਤੇ ਗ੍ਰੰਥ ਸਾਹਿਬ ਦਾ ਚਲਾਉਂਦੇ ਆ, ਚੜ੍ਹਦੀ ਕਲਾ ਬਖਸ਼ਣ, ਖਜ਼ਾਨੇ ਭਰਪੂਰ ਕਰਨ ਵਾਹਿਗੁਰੂ ਜੀ।
ਵਿੱਚ ਬੈਠ ਕੇ ਪੱਤਲ ਤੇ ਖਿਚੜੀ ਪਾ ਕੇ ਛਕ ਰਹੇ ਨੇ ਤੇ ਲਾਗੇ ਅੰਮ੍ਰਿਤ ਲਾਗੇ ਅਕਬਰ ਬਾਦਸ਼ਾਹ ਵੀ ਖਿਚੜੀ ਛਕ ਰਿਹਾ ਏ। ਉਹਦੇ ਮਨ ਦੇ ਵਿੱਚ ਹੰਕਾਰ ਦੀ ਭਾਵਨਾ ਪੈਦਾ ਹੋ ਗਈ ਏ।
ਸਿੰਘ ਸਾਹਿਬ ਜੋ ਉਹਨੂੰ ਜਥੇਦਾਰ ਉਹ ਜੋ ਆਉਂਦੇ ਰਾਜੇ ਨੂੰ ਵੀ ਕਹਿੰਦੇ ਇੱਥੇ ਰੱਖ ਗਾਣਿਆਂ ਨੀ ਮੁਜਰੇ ਤੇ ਜਾਈਦਾ। ਅਕਾਲੀ ਫੂਲਾ ਸਿੰਘ ਜਿਹਾ ਸਾਡੇ ਤਖਤ ਉੱਤੇ ਜਥੇਦਾਰ ਚਾਹੀਦਾ।
ਬਾਈ ਜੀ, ਪਹਿਲਾ ਟਰੈਕਟਰ ਵੇਖਿਆ ਜਿੱਥੇ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਹੋਇਆ। ਅਦਰਵਾਈਜ਼ ਤੁਹਾਨੂੰ ਪਤਾ ਹੀ ਆ ਕਿ ਗਾਣੇ ਗੁਣੇ ਚੱਲਦੇ ਪਏ ਆ।
ਲਾਹੌਰ ਦੇ ਪਿੰਡ ਖਾਈ ਦਾ ਰਹਿਣ ਵਾਲਾ ਸੀ। ਮਾਇਆ ਘਰ ਵਿੱਚ ਬਹੁਤ ਸੀ, ਧਨ ਦੌਲਤ ਬਹੁਤ ਸੀ। ਜਦੋਂ ਮਾਇਆ ਆਉਂਦੀ ਹੈ ਤੇ ਬੱਚੀ ਦਾ ਨਾਮ ਕੀ ਸੀ ਜੀ? ਮੱਖੋ। ਤੇ ਪ੍ਰੇਮੇ ਦਾ ਨਾਮ ਸਤਿਗੁਰ ਨੇ ਕੀ ਰੱਖਿਆ? ਕਿ ਲੋਕੀ ਇਹ ਨਾ ਕਹਿਣ ਇਹ ਕੋਹੜੀ ਹੈ, ਕਿਉਂਕਿ ਪੁਰਾਣੀ ਗੱਲ ਚੱਲੀ ਆਉਂਦੀ ਹੈ ਨਾ ਕਿ ਸਾਹਿਬ ਦੇ ਵਿੱਚ ਇਸ਼ਨਾਨ ਕਰੇਗਾ ਤੇ ਗੁਰੂ ਅਮਰਦਾਸ ਜੀ ਦੇ ਦਰ ਤੇ ਅਰਦਾਸ ਕਰੇਗਾ। ਸੰਗਤ ਜੀ, ਅੱਜ ਵੀ ਉਹ ਠੀਕ ਹੋਵੇਗਾ। ਅੱਜ ਵੀ ਗੁਰੂ ਅਮਰਦਾਸ ਜੀ ਦੇ ਦਰ ਤੇ ਬਖਸ਼ਿਸ਼ਾਂ ਵਰਤਦੀਆਂ ਨੇ। ਆਓ ਦਾ ਪ੍ਰੇਮਾ ਹੈ, ਸਾਡਾ ਪੁੱਤਰ ਹੈ।
ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤੇ ਸਵਾਰਿਆ, ਜਿਨ ਸਿਰਿਆ ਤੇ ਸਵਾਰਿਆ।
ਡਿਠੈ ਮਿਲੈ ਗੁਰ ਅਮਰਦਾਸ, ਡਿਠੈ ਮਿਲੈ ਜਾਟ ਪਾ ਪਦਾਰਥ ਹਿਤੜੇ।
ਪਵਨੇ ਮੈਂ ਪਵਨ ਸਮਾਇਆ।
ਤੇ ਜੀ ਇਹ ਸੀ ਲਾਸਟਲਾ ਦਿਨ ਸ਼ਤਾਬਦੀ ਸਾਢੇ ਚਾਰ ਸੌ ਸਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਦਿਵਸ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਿਆਈ ਦਿਵਸ ਦੇ ਸੰਬੰਧ ਵਿੱਚ ਸਾਢੇ ਚਾਰ ਸੌ ਸਾਲਾ ਮਨਾਇਆ ਗਿਆ, ਜੋ ਕਿ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਤੇ ਅੱਜ ਉਸ ਦਾ ਲਾਸਟ ਡੇ ਹੈਗਾ ਸੀ ਤੇ ਸੋਚਿਆ ਸੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਕਿੱਦਾਂ ਦੇ ਰਹੇ ਦਰਸ਼ਨ, ਕਮੈਂਟ ਕਰਕੇ ਵੀਡੀਓ ਦੇ ਵਿੱਚ ਜ਼ਰੂਰ ਦੱਸਿਆ ਕਰੋ। ਅਜੇ ਸੰਗਤ ਆ ਵੀ ਰਹੀ ਹੈ ਤੇ ਜਾ ਵੀ ਕਾਫੀ ਰਹੀ ਹੈ। ਅਜੇ ਅੱਜ ਦੀ ਦਿਹਾੜੀ ਜਾਂ ਸਵੇਰ ਦੀ ਦਿਹਾੜੀ ਹੋਰ ਮੇਲਾ ਹੈਗਾ ਹੈ ਤੇ ਬਸ ਉੱਨੀ ਸਤੰਬਰ ਤੱਕ ਇੱਥੇ ਦੀਵਾਨ ਸਜਣਗੇ। ਤੇ ਬੜਾ ਵਧੀਆ ਲੱਗਾ, ਸਾਰੇ ਜਣੇ ਜ਼ਰੂਰ ਹਾਜ਼ਰੀਆਂ ਭਰਨੀਆਂ ਸੀ, ਕਿਉਂਕਿ ਸਾਢੇ ਚਾਰ ਸੌ ਸਾਲਾਂ ਕਿਸੇ ਕਿਸੇ ਦੇ ਕਰਮਾਂ ਭਾਗਾਂ ਵਿੱਚ ਮਿਲਣਾ। ਜਿੱਦਾਂ ਸਾਢੇ ਪੰਜ ਸੌ ਸਾਲਾਂ ਆਪਾਂ ਮਨਾਇਆ ਸੀ ਸੁਲਤਾਨਪੁਰ ਲੋਧੀ, ਉਸੇ ਤਰ੍ਹਾਂ ਹੀ ਇੱਥੇ ਸਾਢੇ ਚਾਰ ਸੌ ਸਾਲਾਂ ਮਨਾਇਆ ਜਾ ਰਿਹਾ ਸੀ। ਤੇ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ, ਕਮੈਂਟ ਕਰਿਆ ਕਰੋ। ਧੰਨਵਾਦ।